Account storage is full. ਇਹ ਬਹੁਤ ਹੀ ਫਰਸਟ੍ਰੇਟਿੰਗ ਤੇ ਕਾਮਨ ਮੈਸੇਜ ਹੈ ਜਿਹੜਾ ਕਿ Gmail ਵੱਲੋਂ ਆਉਂਦਾ, ਤੇ ਇਹਦੇ ਨਾਲ ਹੁੰਦਾ ਕਿ ਇਹਦੇ ਨਾਲ ਤੁਸੀਂ ਨਾ ਤਾਂ ਕੋਈ ਈਮੇਲ ਅੱਗੇ ਤੋਂ ਭੇਜ ਸਕਦੇ, ਨਾ ਤੁਹਾਨੂੰ ਨਵੀਂ ਈਮੇਲ ਰਿਸੀਵ ਹੁੰਦੀ ਆ। ਇਹਦਾ ਹੱਲ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹਦੇ ਹੱਲ ਪੇਡ ਵੀ ਨੇ ਤੇ ਫ੍ਰੀ ਵਾਲੇ ਵੀ ਨੇ, ਇਸ ਲਈ ਤੁਸੀਂ ਵੀਡੀਓ ਨਾਲ ਜੁੜੇ ਰਹੋ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪ੍ਰੋਬਲਮ ਹੈ ਕੀ ਹੈ, ਕਿਉਂ ਆ। ਜਦੋਂ ਤੁਸੀਂ ਇੱਕ Gmail ਦਾ ਅਕਾਊਂਟ ਬਣਾਉਂਦੇ ਹੋ, ਤੁਹਾਨੂੰ google ਕਹਿੰਦਾ ਕਿ ਤੁਹਾਨੂੰ ਅਸੀਂ 15 GB Gmail ਵਾਸਤੇ ਸਪੇਸ ਦਿੱਤਾ। ਅਸਲ ਵਿੱਚ ਇਹ 15 GB ਸਿਰਫ Gmail ਵਾਸਤੇ ਨਹੀਂ ਹੈਗਾ, ਇਹ ਇੱਕ ਪੂਰਾ ਬੰਡਲ ਆ। ਉਹਦੇ ਤੇ ਕੀ ਕੁਛ ਰਨ ਹੁੰਦਾ? ਤੁਹਾਡੀ Gmail, ਜਿਹਦੇ 'ਚ ਤੁਹਾਡੀ ਈਮੇਲ ਆਉਂਦੀਆਂ ਜਾਂਦੀਆਂ, ਸੈਂਟ ਆਈਟਮ, ਇਨਬਾਕਸ, ਡਰਾਫਟ, ਸਾਰਾ ਕੁਝ ਸੇਵ ਰਹਿੰਦਾ। ਉਹਦੇ ਨਾਲ ਨਾਲ ਤੁਹਾਡਾ Google Drive ਦਾ ਡਾਟਾ, ਤੁਹਾਡਾ ਕੋਈ ਵੀ ਬੈਕਅਪ, ਤੁਸੀਂ ਜਿਵੇਂ WhatsApp ਦਾ ਬੈਕਅਪ ਕਰਦੇ ਹੋ ਜਾਂ ਕੁਝ ਹੋਰ ਚੀਜ਼ਾਂ, ਉਹ ਸਾਰੀਆਂ ਸਾਰੀਆਂ ਇਹ 15 GB ਦੇ ਵਿੱਚ ਆ ਜਾਂਦੀਆਂ। ਤੇ ਉਹ 15 GB ਭਰ ਕਦੋਂ ਜਾਂਦਾ, ਇਹ ਤੁਹਾਨੂੰ ਵੀ ਨਹੀਂ ਪਤਾ ਲੱਗਦਾ। ਫਿਰ Google ਦਾ ਵਰਲਡ ਫੇਮਸ ਮੈਸੇਜ ਆਉਂਦਾ, ਅਕਾਊਂਟ storage is full.